ਮੈਂ ਡਾਕਟਰ ਰਮਨ, ਸੀਨੀਅਰ ਮੈਡੀਕਲ ਅਫਸਰ, ਸਿਵਲ ਹਸਪਤਾਲ ਮੁਕੇਰੀਆਂ। ਮੈਂ ਮੁਲਤਾਨੀ ਸਾਹਿਬ ਦਾ ਤੇ ਆਮ ਆਦਮੀ ਪਾਰਟੀ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਕਿ ਇਸ ਹਸਪੀਟਲ 75 ਬੈੱਡ ਤੋਂ 100 ਬੈੱਡ ਹੋਣ ਜਾ ਰਿਹਾ ਹੈ। ਇਸ ਦੇ ਵਿੱਚ ਟਰੋਮਾ ਵਾਰਡ ਵੀ ਬਣੇਗਾ, ਡਾਇਲਸਿਸ ਸੇਵਾਵਾਂ ਵੀ ਸ਼ੁਰੂ ਹੋਣਗੀਆਂ, MCH ward ਵੀ ਬਣੇਗਾ ਤੇ ਮਰੀਜ਼ਾਂ ਲਈ ਹੋਰ ਵੀ ਕਈ ਫੈਸਿਲਿਟੀਆਂ ਹੋਣਗੀਆਂ। ਹਸਪੀਟਲ ਹੈ, ਘੱਟੋ ਘੱਟ 300 ਇਹਨੂੰ ਪਿੰਡ ਪੈਂਦੇ ਆ, ਹਿਮਾਚਲ ਦੇ ਏਰੀਆ ਪੈਂਦਾ, ਕੁਛ ਏਰੀਆ ਗੁਰਦਾਸਪੁਰ ਦਾ ਵੀ ਇੱਥੇ ਆਉਂਦਾ। ਬਾਕੀ ਨੈਸ਼ਨਲ ਹਾਈਵੇ ਨੰਬਰ 44 ਹੈਗਾ, ਜਿੱਥੇ ਬਹੁਤ ਜ਼ਿਆਦਾ ਭੀੜ ਭੜੱਕਾ ਰਹਿੰਦਾ, ਦੁਰਘਟਨਾਵਾਂ ਕਾਫੀ ਹੁੰਦੀਆਂ, ਉਹ ਸਾਰੇ ਬੰਦੇ ਸਾਡੇ ਕੋਲ ਹੀ ਆਉਂਦੇ ਨੇ ਪੇਸ਼ੈਂਟ। ਟਰੋਮਾ ਸੈਂਟਰ ਦੇ ਵਿੱਚ ਐਮਰਜੈਂਸੀ OT ਹੋਏਗਾ, ਜੇ ਕਿਸੇ ਨੂੰ ਲੋੜ ਪੈਂਦੀ ਹੈ ਐਮਰਜੈਂਸੀ ਆਪਰੇਟ ਕਰਨੇ ਦੀ। ਬਾਕੀ ਟਰਾਇਜ ਬੈੱਡ ਹੈਗੇ, ਜਿਹੜੇ ਜ਼ਿਆਦਾ ਜ਼ਖਮੀ ਹੁੰਦੇ ਆ ਉਹਨਾਂ ਲਈ ਅਲੱਗ ਬੈੱਡ ਹੈਗੇ ਆ। ਬਾਕੀ ਉਹਨਾਂ ਨੂੰ ਜੇ ਐਡਮਿਟ ਕਰਕੇ ਉਪਚਾਰ ਕਰਨਾ ਪੈਂਦਾ, ਉਹਨਾਂ ਲਈ ਐਮਰਜੈਂਸੀ ਵਾਰਡ ਵੀ ਹੈਗਾ। ਡਾਇਲਸਿਸ ਸੇਵਾਵਾਂ ਵੀ ਸ਼ੁਰੂ ਹੋਣਗੀਆਂ। MCH, ਜਿੱਦਾਂ ਬੱਚੇ ਨੂੰ ਪੀਲੀਆ ਹੁੰਦਾ, ਇਨਕੂਬੇਟਰ 'ਚ ਰੱਖਦੇ, ਉਹ ਵੀ ਸੇਵਾਵਾਂ ਇੱਥੇ ਸ਼ੁਰੂ ਹੋਣਗੀਆਂ। ਟਰੋਮਾ ਸੈਂਟਰ ਦੇ ਵਿੱਚ ਐਮਰਜੈਂਸੀ OT ਹੋਏਗਾ, ਜੇ ਕਿਸੇ ਨੂੰ ਲੋੜ ਪੈਂਦੀ ਹੈ ਐਮਰਜੈਂਸੀ ਆਪਰੇਟ ਕਰਨੇ ਦੀ। ਬਾਕੀ ਟਰਾਇਜ ਬੈੱਡ ਹੈਗੇ, ਜਿਹੜੇ ਜ਼ਿਆਦਾ ਜ਼ਖਮੀ ਹੁੰਦੇ ਆ ਉਹਨਾਂ ਲਈ ਅਲੱਗ ਬੈੱਡ ਹੈਗੇ ਆ। ਬਾਕੀ ਉਹਨਾਂ ਨੂੰ ਜੇ ਐਡਮਿਟ ਕਰਕੇ ਉਪਚਾਰ ਕਰਨਾ ਪੈਂਦਾ, ਉਹਨਾਂ ਲਈ ਐਮਰਜੈਂਸੀ ਵਾਰਡ ਵੀ ਹੈਗਾ। ਡਾਇਲਸਿਸ ਸੇਵਾਵਾਂ ਵੀ ਸ਼ੁਰੂ ਹੋਣਗੀਆਂ। MCH, ਜਿੱਦਾਂ ਬੱਚੇ ਨੂੰ ਪੀਲੀਆ ਹੁੰਦਾ, ਇਨਕੂਬੇਟਰ 'ਚ ਰੱਖਦੇ, ਉਹ ਵੀ ਸੇਵਾਵਾਂ ਇੱਥੇ ਸ਼ੁਰੂ ਹੋਣਗੀਆਂ।
ਤੇ ਜੇ ਕਿਤੇ ਅਸੀਂ ਗੱਲ ਕਰੀਏ ਤੇ ਅੰਮ੍ਰਿਤਸਰ ਜ਼ਿਆਦਾ ਇੱਥੋਂ ਮਰੀਜ਼ ਭੇਜਦੇ ਆ, ਫਿਰ ਜਿਹੜੇ ਅੰਮ੍ਰਿਤਸਰ ਤਾਂ ਨਹੀਂ ਭੇਜਿਆ ਜਾਂਦੇ?
ਨਹੀਂ, ਸਾਡੇ ਕੋਲ ਜਦੋਂ ਫੈਸਿਲਿਟੀ ਆ ਜਾਣੀ ਹੈ ਫਿਰ ਸਾਨੂੰ ਲੋੜ ਨਹੀਂ ਪੈਣੀ, ਇੱਥੇ ਆਪਾਂ ਉਹਨਾਂ ਨੂੰ ਸੇਵਾਵਾਂ ਦੇਵਾਂਗੇ।
ਜਿਹੜੇ ਐਕਸੀਡੈਂਟ ਕੇਸ ਹੁੰਦੇ ਆ ਫਿਰ ਜੀ।
ਠੀਕ ਹੈ ਸਰ। ਮੁਕੇਰੀਆਂ। ਮੈਂ ਮੁਲਤਾਨੀ ਸਾਹਿਬ ਦਾ ਤੇ ਆਮ ਆਦਮੀ ਪਾਰਟੀ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਕਿ ਇਸ ਹਸਪੀਟਲ 75 ਬੈੱਡ ਤੋਂ 100 ਬੈੱਡ ਹੋਣ ਜਾ ਰਿਹਾ ਹੈ। ਇਸ ਦੇ ਵਿੱਚ ਟਰੋਮਾ ਵਾਰਡ ਵੀ ਬਣੇਗਾ, ਡਾਇਲਸਿਸ ਸੇਵਾਵਾਂ ਵੀ ਸ਼ੁਰੂ ਹੋਣਗੀਆਂ, MCH ward ਵੀ ਬਣੇਗਾ ਤੇ ਮਰੀਜ਼ਾਂ ਲਈ ਹੋਰ ਵੀ ਕਈ ਫੈਸਿਲਿਟੀਆਂ ਹੋਣਗੀਆਂ। Thank you.
ਠੀਕ ਆ, ਤੇ ਕਿੰਨੇ ਏਰੀਆ ਨੂੰ ਫਾਇਦਾ ਹੋਏਗਾ, ਕਿਉਂਕਿ ਇਹ ਹਾਈਵੇ ਤੇ ਪੈਂਦਾ ਆ ਤੇ ਲਾਗੇ ਛਾਗੇ?
ਸਾਡਾ ਹਸਪੀਟਲ ਹੈ, ਘੱਟੋ ਘੱਟ 300 ਇਹਨੂੰ ਪਿੰਡ ਪੈਂਦੇ ਆ, ਹਿਮਾਚਲ ਦੇ ਏਰੀਆ ਪੈਂਦਾ, ਕੁਛ ਏਰੀਆ ਗੁਰਦਾਸਪੁਰ ਦਾ ਵੀ ਇੱਥੇ ਆਉਂਦਾ। ਬਾਕੀ ਨੈਸ਼ਨਲ ਹਾਈਵੇ ਨੰਬਰ 44 ਹੈਗਾ, ਜਿੱਥੇ ਬਹੁਤ ਜ਼ਿਆਦਾ ਭੀੜ ਭੜੱਕਾ ਰਹਿੰਦਾ, ਦੁਰਘਟਨਾਵਾਂ ਕਾਫੀ ਹੁੰਦੀਆਂ, ਉਹ ਸਾਰੇ ਬੰਦੇ ਸਾਡੇ ਕੋਲ ਹੀ ਆਉਂਦੇ ਨੇ।
ਹਾਂਜੀ।
ਮੇਰੇ ਵੱਲੋਂ ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਹਿੰਦ। ਦੋਸਤੋ, ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਮੁਕੇਰੀਆਂ ਹਲਕੇ ਤੋਂ ਪਿਛਲੇ ਕਈ ਸਾਲਾਂ ਤੋਂ ਜੋ ਮੰਗ ਸੀਗੀ, ਕਈ ਸਰਕਾਰਾਂ ਆਈਆਂ, ਕਈ ਗਈਆਂ, ਲੇਕਿਨ ਇਹ ਮੰਗ ਪੂਰੀ ਨਹੀਂ ਹੋਈ। ਪਿਛਲੇ 3 ਸਾਲ ਤੋਂ ਸਾਡੀ ਪੂਰੀ ਕੋਸ਼ਿਸ਼ ਰਹੀ ਹੈ ਕਿ ਇਹਨੂੰ ਅਸੀਂ ਜਲਦੀ ਤੋਂ ਜਲਦੀ ਕੰਪਲੀਟ ਕਰਾਈਏ। ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿਉਂਕਿ ਮੁਕੇਰੀਆਂ ਹਲਕੇ ਦੇ ਹਸਪਤਾਲ ਮੁਕੇਰੀਆਂ ਵਿਖੇ ਅੱਜ 4 ਕਰੋੜ ਦੀ ਲਗਭਗ ਲਾਗਤ ਨਾਲ ਐਮਰਜੈਂਸੀ ਵਾਰਡ ਬਣ ਰਿਹਾ, ਟਰੋਮਾ ਸੈਂਟਰ ਬਣ ਰਿਹਾ ਹੈ ਔਰ ਬਿਲਡਿੰਗ ਪੂਰੀ ਰੈਨੋਵੇਟ ਹੋ ਰਹੀ ਹੈ। 9 ਮਹੀਨੇ ਦੇ ਟਾਈਮ ਵਿੱਚ ਇਹ ਕੰਮ ਸ਼ੁਰੂ ਹੋ ਜਾਏਗਾ। ਅੱਜ ਇਹ ਕੰਮ ਸ਼ੁਰੂ ਕਰਾਇਆ ਜਾ ਰਿਹਾ ਹੈ। ਸਾਡੇ ਨਾਲ ਜੋ ਠੇਕੇਦਾਰ ਸਾਹਿਬ ਨੇ, ਉਹ ਵੀ ਖੜੇ ਨੇ ਔਰ ਪੰਜਾਬ ਸਰਕਾਰ ਦੀ ਪੁਰਜ਼ੋਰ ਕੋਸ਼ਿਸ਼ ਰਹੇਗੀ ਕਿ 9 ਮਹੀਨਿਆਂ ਦੇ ਵਿੱਚ ਵਿੱਚ ਇਹ ਕੰਮ ਖਤਮ ਕਰਾ ਕੇ ਇਹ ਹਸਪਤਾਲ ਨੂੰ ਰੈਨੋਵੇਟ ਕਰਕੇ 65 ਬੈੱਡ ਤੋਂ 100 ਬੈੱਡ ਦਾ ਹਸਪਤਾਲ ਬਣ ਰਿਹਾ ਹੈ। ਪੂਰੀ ਐਮਰਜੈਂਸੀ ਵਾਰਡ ਬਣ ਰਹੀ ਹੈ, ਨਵੀਆਂ ਪੋਸਟਾਂ ਕ੍ਰੀਏਟ ਹੋਣਗੀਆਂ, ਨਵੇਂ ਡਾਕਟਰ ਆਉਣਗੇ, ਸਪੈਸ਼ਲ ਡਾਕਟਰ ਆਉਣਗੇ, ਤਾਂ ਕਿ ਸਾਡੇ ਮੁਕੇਰੀਆਂ ਹਲਕਿਆਂ ਦੇ ਨਾਲ ਨਾਲ ਇੱਥੋਂ ਜੀਟੀ ਰੋਡ ਤੇ ਆਉਣ ਜਾਣ ਵਾਲਿਆਂ ਨੂੰ ਵੀ ਇਸ ਦੀ ਸਹੂਲਤ ਮਿਲੇਗੀ ਔਰ ਲੋਕਾਂ ਨੂੰ ਇਸ ਦਾ ਫਾਇਦਾ ਹੋਏਗਾ। ਮੈਂ ਆਪਣੇ ਮੁਕੇਰੀਆਂ ਹਲਕੇ ਵੱਲੋਂ ਸਾਡੀ ਆਪਣੀ ਸਰਕਾਰ, ਆਮ ਆਦਮੀ ਪਾਰਟੀ ਸਰਕਾਰ, ਜਿਨ੍ਹਾਂ ਨੇ ਪਿਛਲੇ 3 ਸਾਲ ਤੇ ਅਸੀਂ ਲੱਗੇ ਹੋਏ ਸੀ ਮਗਰ, ਕਿਉਂਕਿ ਮੈਨੂੰ ਖੁਦ ਇੱਕ ਬਹੁਤ ਸ਼ੌਂਕ ਸੀਗਾ ਕਿ ਸਾਡੇ 5 ਸਾਲ ਦੇ ਮੌਕੇ ਦੇ ਵਿੱਚ ਵਿੱਚ ਹੀ ਇਹ ਹਸਪਤਾਲ ਅਪਗ੍ਰੇਡ ਹੋ ਜੇ, ਜਿਹੜਾ ਕਿ ਅੱਜ ਕੰਮ ਸ਼ੁਰੂ ਹੋ ਰਿਹਾ ਹੈ। Thank you very much.
ਹਾਂਜੀ, ਕਿਹੜੀ ਕੰਪਨੀ?
ਮੇਰੀ MRC group private limited Dasuya ਤੋਂ ਬੇਸਡ ਹੈਗੀ ਹੈ ਸਾਡੀ ਕੰਪਨੀ ਤੇ ਸਾਨੂੰ ਕੰਟਰੈਕਟ ਮਿਲਿਆ ਜੀ। ਲਗਭਗ 4 ਕਰੋੜ ਦੀ ਕੀਮਤ ਹੈਗੀ ਹੈ ਇਸ ਪ੍ਰੋਜੈਕਟ ਦੀ ਤੇ ਸਾਡੀ ਕੋਸ਼ਿਸ਼ ਹੈਗੀ ਹੈ ਕਿ 9 ਮਹੀਨੇ ਦਾ ਸਾਨੂੰ ਟਾਈਮ ਮਿਲਿਆ, ਉਸ ਤੋਂ ਪਹਿਲਾਂ ਅਸੀਂ ਕੰਪਲੀਟ ਕਰਕੇ ਤੇ ਲੋਕਾਂ ਨੂੰ ਫੁੱਲ ਕਰ ਦਈਏ ਜੀ।
ਤੇ ਜ਼ਿਆਦਾਤਰ ਬਿਲਡਿੰਗ ਦੇ ਨਾ ਟਾਈਮ ਪੀਰੀਅਡ ਦੇ ਵਿੱਚ ਨਹੀਂ ਟਾਈਮ ਪੀਰੀਅਡ ਹੁੰਦਾ, ਉੱਦਾਂ ਹੀ ਛੱਡ ਕੇ ਚੱਲ ਜਾਂਦੇ, ਇੱਦਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ ਕੋਈ?
ਨਹੀਂ ਸਰ, ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ ਜੀ। ਬਾਕੀ ਕੋਈ ਫੰਡ ਵਗੈਰਾ ਦੀ ਕੋਈ ਇਸ਼ੂ ਨਹੀਂ ਹੈਗਾ, ਉਹਦੇ ਕਰਕੇ ਕੋਈ ਪ੍ਰੋਬਲਮ ਨਹੀਂ ਆਏਗੀ। ਜਿਹੜਾ ਵਿਦਇਨ ਟਾਈਮ ਪੀਰੀਅਡ ਅਸੀਂ ਵਿਦਇਨ ਟਾਈਮ ਫਰੇਮ ਦੇ ਵਿੱਚ ਕੰਮ ਨੂੰ ਪੂਰਾ ਕਰਾਂਗੇ।